ਵਿਸ਼ਵ ਗੁਰੂ ਭਾਰਤ, ਦੁਨੀਆ ਦੀ ਮਹਾਸ਼ਕਤੀ ਤੇ ਮਹਾਸ਼ਕਤੀ ਦਾ ਜਲੂਸ ਨਿਕਲਿਆ ਜਦੋਂ ਇੱਕ ਬੱਚੀ ਦਾ ਸੰਸਕਾਰ ਕਰਨ ਵਾਸਤੇ ਮਾਪਿਆਂ ਕੋਲ ਲੱਕੜਾਂ ਵੀ ਨਹੀਂ ਸੀ ਤੇ ਉਸ ਬੱਚੀ ਦਾ ਸੰਸਕਾਰ ਮਾਪਿਆਂ ਨੇ ਟਾਇਰ ਪਾ ਪਾ ਕੇ ਕੀਤਾ। ਪਿਛਲੇ ਦਿਨੀਂ ਰਾਜਸਥਾਨ ਦੇ ਵਿੱਚ ਝਾਲਵਾੜਾ ਦੇ ਵਿੱਚ ਇੱਕ ਘਟਨਾ ਵਾਪਰੀ ਕਿ ਸਰਕਾਰੀ ਸਕੂਲ ਦੀ ਛੱਤ ਡਿੱਗਦੀ ਆ ਤੇ ਉਸ ਛੱਤ ਦੇ ਥੱਲੇ ਕਈ ਸਾਰੇ ਬੱਚੇ ਆ ਜਾਂਦੇ ਆ। ਬਹੁਤ ਸਾਰੇ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ, ਜੋ ਹਸਪਤਾਲ ਦੇ ਅੰਦਰ ਦਾਖਲ ਨੇ ਤੇ ਉਹਨਾਂ ਦੇ ਵਿੱਚੋਂ ਹੀ 7 ਬੱਚਿਆਂ ਦੀ ਮੌਤ ਹੁੰਦੀ ਆ ਤੇ ਉਹਨਾਂ 7 ਬੱਚਿਆਂ ਦਾ ਸੰਸਕਾਰ ਸ਼ਨੀਵਾਰ ਨੂੰ ਕੀਤਾ ਜਾਂਦਾ। ਤੇ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਤਾਂ ਇੱਕ ਬੱਚੀ ਪਾਇਲ ਦੇ ਮਾਪਿਆਂ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਸੀ ਕਿ ਉਹ ਆਪਣੀ ਬੱਚੀ ਤੇ ਕੁਝ ਲੱਕੜਾਂ ਹੀ ਪਾ ਸਕਦੇ, ਉਹਦਾ ਸੰਸਕਾਰ ਹੀ ਕਰ ਸਕਦੇ, ਤਾਂ ਉਹਨਾਂ ਨੇ ਟਾਇਰ ਪਾ ਪਾ ਕੇ ਆਪਣੀ ਬੱਚੀ ਦਾ ਸੰਸਕਾਰ ਕੀਤਾ। ਜਦੋਂ ਇਸ ਗੱਲ ਦਾ ਪ੍ਰਸ਼ਾਸਨ ਨੂੰ ਪਤਾ ਲੱਗਾ ਤਾਂ ਪ੍ਰਸ਼ਾਸਨ ਇਹ ਕਹਿ ਕੇ ਪੱਲਾ ਝਾੜਦਾ ਨਜ਼ਰ ਆਇਆ ਕਿ ਅਸੀਂ ਤਾਂ ਇਹਨਾਂ ਬੱਚਿਆਂ ਦੇ ਸੰਸਕਾਰ ਵਾਸਤੇ ਲੱਕੜਾਂ ਇਕੱਠੀਆਂ ਕੀਤੀਆਂ ਸੀ, ਲੱਕੜਾਂ ਲਗਭਗ ਸਾਰੇ ਹੀ ਬੱਚਿਆਂ ਵਾਸਤੇ ਅਸੀਂ ਦਿੱਤੀਆਂ ਨੇ ਉਹਨਾਂ ਦਾ ਸੰਸਕਾਰ ਕਰਨ ਵਾਸਤੇ। ਪਰ ਇੱਥੋਂ ਦਾ ਇੱਕ ਸਿਸਟਮ ਹੈ ਕਿ ਇਹ ਲੋਕ ਜਦੋਂ ਮੀਂਹ ਕਣੀ ਪੈਂਦਾ ਹੋਵੇ ਜਾਂ ਮੌਸਮ ਖਰਾਬ ਹੋਵੇ, ਕੁਝ ਕਾਰਨਾਂ ਕਰਕੇ ਇਹ ਆਪਣੇ ਜਿਹੜੇ ਲੋਕ ਨੇ ਜਦੋਂ ਇਹ ਸੰਸਕਾਰ ਕਰਦੇ ਆ ਤਾਂ ਇਹਨਾਂ ਨੇ ਕੁਝ ਟਾਇਰ ਰੱਖੇ ਹੁੰਦੇ ਆ ਤੇ ਫਿਰ ਅੰਤਮ ਸਮੇਂ ਉਹ ਟਾਇਰ ਪਾ ਕੇ ਇਹ ਸੰਸਕਾਰ ਕਰਦੇ ਆ। ਵਾਹ ਜੀ ਵਾਹ, ਕਮਾਲ ਆ। ਪਹਿਲਾਂ ਤਾਂ ਇਹ ਕਿੰਨੀ ਸ਼ਰਮਨਾਕ ਗੱਲ ਆ ਕਿ ਭੋਰਾ ਬੱਚੀ, ਉਹਦਾ ਸੰਸਕਾਰ ਟਾਇਰ ਪਾ ਪਾ ਕੇ ਕਰਨਾ ਪਿਆ। ਅੰਤਾਂ ਦੀ ਗਰੀਬੀ ਤੇ ਇਹ ਵਿਸ਼ਵ ਗੁਰੂ ਭਾਰਤ ਦਾ ਜਲੂਸ ਨਿਕਲਦਾ ਪਿਆ, ਉਹਦੀ ਅਸਲ ਤਸਵੀਰ ਲੋਕਾਂ ਸਾਹਮਣੇ ਆਉਂਦੀ ਪਈ ਆ। ਭਾਵੇਂ ਕਿ ਭਾਰਤ ਦੇ ਲੋਕ ਤਾਂ ਭੁੱਲੇ ਨਹੀਂ, ਕਿਉਂਕਿ ਵੱਡੀ ਗਿਣਤੀ ਲੋਕ ਹੀ ਗਰੀਬੀਆਂ, ਤੰਗੀਆਂ, ਤੁਰਸ਼ੀਆਂ, ਭੁੱਖਮਾਰੀਆਂ ਦੇ ਵਿੱਚ ਆਪਣਾ ਦਿਨ ਗੁਜ਼ਰ ਕਰ ਰਹੇ ਨੇ। ਤੇ ਦੂਸਰੀ ਗੱਲ, ਸਕੂਲਾਂ ਦੀ ਛੱਤ ਡਿੱਗਣ ਵਾਲੀ, ਜੇਕਰ ਉੱਥੋਂ ਦੇ ਸਕੂਲ ਦੀ ਛੱਤ ਡਿੱਗੀ ਆ ਤਾਂ ਕਲੈਕਟਰ ਸਾਹਿਬ ਆਏ ਨੇ ਮੌਕੇ ਤੇ, ਤਾਂ ਉਹਨਾਂ ਨੇ ਇਹਦਾ ਸਾਰਾ ਦੋਸ਼ ਉੱਥੋਂ ਦੇ ਜਿਹੜੇ 5 ਟੀਚਰ ਸੀ ਉਹਨਾਂ ਦੇ ਸਿਰ ਮੜ੍ਹਤਾ ਕਿ ਇਹ ਟੀਚਰਾਂ ਦੀ ਗਲਤੀ ਆ ਸਕੂਲ ਦੀ ਛੱਤ ਡਿੱਗਣੀ। ਜੇਕਰ ਉੱਥੋਂ ਦੇ ਸਿੱਖਿਆ ਮੰਤਰੀ ਸਾਹਿਬ ਆਏ ਨੇ ਤਾਂ ਉਹਨਾਂ ਨੇ ਆਪ ਤੋਂ ਥੱਲੜੇ ਅਧਿਕਾਰੀਆਂ ਤੇ ਇਹਦਾ ਦੋਸ਼ ਮੜ੍ਹਤਾ ਕਿ ਉਹਨਾਂ ਦੀ ਗਲਤੀ ਹੈ, ਤੇ ਨਾਲੇ ਉਹ ਹੁਣ ਕਾਂਗਰਸ ਦੀ ਗਲਤੀ ਦਰਸਾਉਂਦੇ ਨਜ਼ਰ ਆਏ ਕਿ ਪਿਛਲੀ ਸਰਕਾਰ ਨੇ ਕੁਝ ਨਹੀਂ ਕੀਤਾ, ਇਸੇ ਕਰਕੇ ਇਹ ਸਕੂਲ ਦੀ ਛੱਤ ਡਿੱਗੀ ਆ, ਜਦੋਂ ਕਿ ਉਸ ਸਕੂਲ ਦੀ ਇਮਾਰਤ 20 ਸਾਲ ਪੁਰਾਣੀ ਆ।
ਜੇਕਰ ਪਿਛਲੀ ਸਰਕਾਰ ਨੇ ਕੁਝ ਨਹੀਂ ਕੀਤਾ, ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਜਿਹੜੀ ਅਗਲੀ ਸਰਕਾਰ ਆ ਉਹਨੇ ਵੀ ਕੁਝ ਨਹੀਂ ਕਰਨਾ ਤੇ ਉਹ ਸਾਰਾ ਜੁੰਮਾ ਜਿਹੜਾ ਪਿਛਲੀਆਂ ਸਰਕਾਰਾਂ ਤੇ ਮੜ੍ਹੀ ਜਾਵੇ। ਇਹੀ ਕੁਝ ਹੁੰਦਾ। ਸਾਡੇ ਇੱਥੇ ਸਕੂਲਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ, ਉਸ ਬੱਚੀ ਦਾ ਸੰਸਕਾਰ ਕਰਨ ਨੂੰ ਬਾਲਣ ਨਹੀਂ ਜੁੜਿਆ। ਪਰ ਦੁਨੀਆ ਨੇ ਇੰਨੀ ਤਰੱਕੀ ਕੀਤੀ ਆ ਕਿ ਜਾਪਾਨ ਵਰਗੇ ਦੇਸ਼, ਜਿੱਥੋਂ ਦੀਆਂ ਖਬਰਾਂ ਆਉਂਦੀਆਂ ਨੇ ਕਿ ਜਾਪਾਨ ਦੇ ਵਿੱਚ ਕਿੰਨਾ ਟਾਈਮ ਇੱਕ ਟ੍ਰੇਨ ਜਿਹੜੀ ਖਾਲੀ ਆਉਂਦੀ ਜਾਂਦੀ ਸੀ, ਸਿਰਫ ਇੱਕ ਸਵਾਰੀ ਹੁੰਦੀ ਸੀ। ਉਹ ਪਤਾ ਕੌਣ? ਇੱਕ ਬੱਚੀ ਸੀ ਜਿਹੜੀ ਸਕੂਲ ਅੰਦਰ ਪੜ੍ਹਦੀ ਸੀ ਤੇ ਉਸ ਸ਼ਹਿਰ ਵਿੱਚੋਂ ਸਿਰਫ ਉਸੇ ਹੀ ਬੱਚੀ ਨੇ ਸਫ਼ਰ ਕਰਨਾ ਹੁੰਦਾ ਸੀ, ਸਕੂਲ ਜਾਣਾ ਹੁੰਦਾ ਸੀ ਤੇ ਉਸ ਇੱਕ ਬੱਚੀ ਨੂੰ ਲੈਣ ਵਾਸਤੇ ਪੂਰੀ ਟ੍ਰੇਨ ਜਾਪਾਨ ਦੇ ਵਿੱਚ ਉਸ ਬੱਚੀ ਨੂੰ ਲੈਣ ਆਉਂਦੀ ਸੀ। ਤੇ ਸਾਡੇ ਇੱਥੇ ਬੱਚਿਆਂ ਨੂੰ ਚੰਗੀ ਛੱਤ ਨਸੀਬ ਨਹੀਂ ਹੁੰਦੀ, ਚੰਗੇ ਬਾਥਰੂਮ ਸਕੂਲਾਂ ਦੇ ਨਸੀਬ ਨਹੀਂ ਹੁੰਦੇ, ਚੰਗੀ ਪੜ੍ਹਾਈ ਨਹੀਂ ਨਸੀਬ ਹੁੰਦੀ ਤੇ ਜੇਕਰ ਬੱਚਿਆਂ ਨਾਲ ਕੋਈ ਅਣਹੋਣੀ ਘਟਨਾ ਵਾਪਰਦੀ ਆ ਤਾਂ ਉਹਨਾਂ ਦੇ ਸੰਸਕਾਰ ਵਾਸਤੇ ਬਾਲਣ ਵੀ ਉਹਨਾਂ ਨੂੰ ਨਸੀਬ ਨਹੀਂ ਹੁੰਦਾ। ਹਰ ਥਾਂ ਹੀ ਇਹੀ ਕੁਝ ਹੁੰਦਾ। ਸਾਡੇ ਇੱਥੇ ਪਿੱਛੇ ਜਿਹੇ ਬੱਦੋਵਾਲ ਵਿੱਚ ਘਟਨਾ ਵਾਪਰੀ ਸੀ, ਲੁਧਿਆਣੇ ਕੋਲ ਬੱਦੋਵਾਲ ਆ ਪਿੰਡ। ਬੱਦੋਵਾਲ ਵਿੱਚ ਇੱਕ ਸਕੂਲ ਦੀ ਛੱਤ ਡਿੱਗੀ, ਜਿਹਦੇ ਥੱਲੇ ਕੁਝ ਟੀਚਰ ਖਾਣਾ ਖਾ ਰਹੇ ਸੀ, ਤਾਂ ਉਹ ਉਹਨਾਂ ਟੀਚਰਾਂ ਦੇ ਉੱਪਰ ਉਹ ਛੱਤ ਡਿੱਗੀ, ਕਿਉਂਕਿ ਉਹ ਸਕੂਲ ਦੀ ਮੁਰੰਮਤ ਚੱਲ ਰਹੀ ਸੀ। ਪੁਰਾਣੇ ਹੀ ਸਕੂਲ ਨੂੰ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਹਦੀ ਬਿਲਡਿੰਗ ਤਾਂ ਜਿਹੜੀ ਇੰਨੀ ਪੁਰਾਣੀ ਉਹ ਬਦਲੀ ਨਹੀਂ ਗਈ, ਬਲਕਿ ਉਹਨੂੰ ਹੀ ਮੋਡੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਕਰਕੇ ਜਿਹੜੀ ਛੱਤ ਸੀਗੀ ਉਹ ਇੰਨੇ ਸਾਲਾਂ ਦੀ ਪੁਰਾਣੀ ਸੀ, ਉਹਨੇ ਜਿਹੜਾ ਉਹ ਭਾਰ ਜਿਹੜੀਆਂ ਇੱਟਾਂ ਉੱਟਾਂ ਉੱਪਰ ਰੱਖੀਆਂ ਸੀ ਉਹ ਝੱਲਿਆ ਨਹੀਂ, ਤਾਂ ਉਹ ਛੱਤ ਡਿੱਗੀ ਤਾਂ ਥੱਲੇ ਜਿਹੜੇ ਟੀਚਰ ਖਾਣਾ ਖਾ ਰਹੇ ਸੀ ਉਹ ਨੀਚੇ ਆ ਗਏ, ਜਿਹਦੇ ਕਰਕੇ ਕੁਝ ਟੀਚਰ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਤੇ ਇੱਕ ਟੀਚਰ ਦੀ ਉੱਥੇ ਮੌਤ ਹੀ ਹੋ ਗਈ ਸੀ। ਤੇ ਇਹ ਇਲਜ਼ਾਮ, ਇਹ ਇਕੱਲਾ ਰਾਜਸਥਾਨ ਦਾ ਹਾਲ ਨਹੀਂ, ਇਹ ਸਾਡੇ ਪੰਜਾਬ ਦਾ ਵੀ ਇਹੀ ਹਾਲ ਆ। ਹੁਣ ਪਿਛਲੇ ਦਿਨਾਂ ਤੋਂ ਇੱਕ ਦੌਰ ਜਿਹਾ ਚੱਲਿਆ ਸੀ ਵੱਖ-ਵੱਖ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖਣ ਦਾ, ਤੇ ਉਦੋਂ ਵੀ ਲੋਕਾਂ ਨੇ ਬੜੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲੀਆਂ, ਬੜੀਆਂ ਖਬਰਾਂ ਆਈਆਂ। ਬੜੇ ਲੋਕਾਂ ਨੇ ਇਹ ਗੱਲ ਕਹੀ ਕਿ ਜਿਹੜੀਆਂ ਪੁਰਾਣੀਆਂ ਕੰਧਾਂ ਨੇ ਸਕੂਲਾਂ ਦੀਆਂ ਜਾਂ ਪੁਰਾਣੇ ਬਾਥਰੂਮ ਨੇ, ਉਹਨਾਂ ਦਾ ਹੀ ਉਦਘਾਟਨ ਵਾਰ-ਵਾਰ ਕਰਕੇ ਉੱਥੇ ਹੀ ਨੀਂਹ ਪੱਥਰ ਰੱਖ ਕੇ ਸਰਕਾਰ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ ਕਿ ਅਸੀਂ ਇੰਨੇ ਸਕੂਲਾਂ ਨੂੰ ਮੋਡੀਫਾਈ ਕਰਤਾ ਜਾਂ ਇੰਨੇ ਸਕੂਲਾਂ ਦੇ ਨੀਂਹ ਪੱਥਰ ਰੱਖਤੇ, ਇੰਨੇ ਸਕੂਲ ਨਵੇਂ ਬਣਾਤੇ। ਹਾਲਾਂਕਿ ਲੋਕਾਂ ਦਾ ਕਹਿਣਾ ਸੀ ਕਿ ਕੀਤਾ ਕਰਾਇਆ ਕੁਝ ਨਹੀਂ ਸਰਕਾਰ ਨੇ, ਇਹ ਪੁਰਾਣੇ ਹੀ ਸਕੂਲ ਨੇ ਤੇ ਪੁਰਾਣੀਆਂ ਸਕੂਲਾਂ ਦੀਆਂ ਕੰਧਾਂ ਦੇ ਵਿੱਚ ਹੀ ਨੀਂਹ ਪੱਥਰ ਰੱਖ ਦਿੱਤੇ ਗਏ ਤੇ ਕਈ ਥਾਵਾਂ ਦੀਆਂ ਤਾਂ ਤਸਵੀਰਾਂ ਵੀ ਸਾਹਮਣੇ ਆਈਆਂ। ਤੇ ਉਹੀ ਕੁਝ ਹੁਣ ਆ ਰਾਜਸਥਾਨ ਦੇ ਵਿੱਚ ਵੇਖਣ ਨੂੰ ਮਿਲਿਆ। ਅੱਤ ਦਾ ਗਰੀਬ ਆ ਰਾਜਸਥਾਨ, ਬਹੁਤ ਜ਼ਿਆਦਾ ਗਰੀਬੀ, ਭਾਵੇਂ ਕਿ ਪੂਰੇ ਭਾਰਤ ਵਿੱਚ ਹੀ ਗਰੀਬੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਆ, ਬਹੁਤ ਵੱਡੇ ਪੱਧਰ ਤੇ ਲੋਕ ਗਰੀਬ ਨੇ, ਅੱਤ ਦੀ ਗਰੀਬੀ।
ਸਰਕਾਰਾਂ ਭਾਵੇਂ ਇਹਨੂੰ ਵਿਸ਼ਵ ਗੁਰੂ ਦੱਸਦੀਆਂ ਨੇ, ਡਿਜੀਟਲ ਭਾਰਤ ਦੱਸਦੀਆਂ ਨੇ, ਪਰ ਡਿਜੀਟਲ ਭਾਰਤ ਦਾ ਜਲੂਸ ਤਾਂ ਐਂ ਨਿਕਲਦਾ ਨਾ ਜਦੋਂ ਵੱਖ-ਵੱਖ ਤਰੀਕਿਆਂ ਦੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ, ਕਿਤੇ ਪੁਲ ਡਿੱਗ ਜਾਂਦਾ ਤੇ ਕਿਤੇ ਸਕੂਲਾਂ ਦੀਆਂ ਛੱਤਾਂ ਡਿੱਗ ਜਾਂਦੀਆਂ, ਤੇ ਫੇਰ ਜਿਹੜੇ ਸਰਕਾਰਾਂ ਦੇ ਨੁਮਾਇੰਦੇ ਹੁੰਦੇ ਆ, ਉਹ ਇੱਕ ਦੂਜੇ ਤੇ ਦੋਸ਼ ਮੜ੍ਹਦੇ ਨਜ਼ਰ ਆਉਂਦੇ ਆ। ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ, ਉਹ ਪਿਛਲੀਆਂ ਸਰਕਾਰਾਂ ਨੂੰ ਦੋਸ਼ ਦਿੰਦੀਆਂ ਨਜ਼ਰ ਆਉਂਦੀਆਂ ਕਿ ਉਹਨਾਂ ਨੇ ਕੁਝ ਨਹੀਂ ਕੀਤਾ ਕਰਾਇਆ, ਇਸੇ ਕਰਕੇ ਹੀ ਇਹ ਘਟਨਾਵਾਂ ਵਾਪਰ ਰਹੀਆਂ ਨੇ। ਭਾਈ ਤੁਸੀਂ ਹੁਣ ਸੱਤਾ ਵਿੱਚੋਂ, ਤੁਸੀਂ ਕਰਾ ਦਿਓ, ਤੁਹਾਡੇ ਕੋਲੇ ਵੀ ਫੰਡ ਆ। ਤੇ ਇਹ ਸਕੂਲ ਦਾ ਮਾਮਲੇ ਵਿੱਚ ਤਾਂ ਇੱਕ ਹੋਰ ਇੱਕ ਗੱਲ ਸਾਹਮਣੇ ਆਈ ਕਿ ਇੱਥੇ ਦੋ ਧਿਰਾਂ ਸੀ, ਦੋ ਵੀ ਜਿਹੜੇ ਸਕੂਲ ਦੇ ਸਿੱਖਿਆ ਪ੍ਰਬੰਧ ਸੀ ਉਹਦੇ ਵਿੱਚ ਤੇ ਜਿਹੜਾ ਪੰਚਾਇਤੀ ਪ੍ਰਬੰਧ ਆ ਉਹਨਾਂ ਵਿੱਚ ਆਪਸ ਵਿੱਚ ਤਾਲਮੇਲ ਨਹੀਂ ਬੈਠ ਰਿਹਾ ਸੀ ਕਿ ਇਹ ਸਕੂਲ ਪੰਚਾਇਤ ਨੇ ਬਣਵਾਇਆ ਸੀ ਕਿ ਜਿਹੜਾ ਸਿੱਖਿਆ ਪ੍ਰਬੰਧ ਆ ਉਹਦੇ ਅਧੀਨ ਆਉਂਦਾ ਇਹ ਸਕੂਲ, ਉਹਨੇ ਬਣਾਇਆ ਸੀ। ਅਖੇ ਇਸੇ ਕਰਕੇ ਇਸ ਸਕੂਲ ਨੂੰ ਗ੍ਰਾਂਟ ਜਿਹੜੀ ਮਿਲ ਨਹੀਂ ਪਾਈ, ਜਿਹਦੇ ਕਰਕੇ ਪੈਸੇ ਤਾਂ ਅਖੇ ਕਾਫੀ ਵੱਡੇ ਪੱਧਰ ਤੇ ਸਕੂਲ ਦੀਆਂ ਇਮਾਰਤਾਂ ਵਾਸਤੇ ਦਿੱਤੇ ਗਏ ਸੀ ਤੇ ਇਹ ਸਕੂਲ ਦੀ ਇਮਾਰਤ ਵਾਸਤੇ ਇਸੇ ਕਰਕੇ ਜਿਹੜਾ ਪੈਸਾ ਇਹਨੂੰ ਨਹੀਂ ਮਿਲਿਆ ਤੇ ਜਿਹੜੀ ਇਹ ਸਕੂਲ ਦੀ ਇਮਾਰਤ ਆ ਉਹ ਖਸਤਾ ਹਾਲਤ ਦੀ ਸੀ, ਇਸੇ ਕਰਕੇ ਉਹ ਡਿੱਗ ਪਈ। ਵਾਹ ਜੀ ਵਾਹ! ਕੀ ਸਰਕਾਰਾਂ ਨੇ, ਜਿਹੜਾ ਸਿੱਖਿਆ ਮੰਤਰੀ ਸੀ ਉਹਨਾਂ ਨੇ ਇਹ ਧਿਆਨ ਨਹੀਂ ਸੀ ਦੇਣਾ ਕਿ ਸਕੂਲ ਦੀ ਹਾਲਤ ਕੀ ਆ? ਪਰ ਧਿਆਨ ਦੇਣਾ ਕਿਹਨੇ ਆ, ਦਿੰਦਾ ਕੌਣ ਆ? ਸਿਰਫ ਉਹੀ ਗੱਲ ਆ ਕਿ ਥਾਂ ਥਾਂ ਤੇ ਨੀਂਹ ਪੱਥਰ ਰੱਖ ਕੇ ਮਸ਼ਹੂਰੀਆਂ ਕਰਨੀਆਂ ਹੁੰਦੀਆਂ, ਫੋਟੋ ਖਿਚਾਉਣੀਆਂ ਹੁੰਦੀਆਂ, ਲੋਕਾਂ ਦੇ ਨਾਲ ਕੋਈ ਸਰੋਕਾਰ ਨਹੀਂ। ਵੈਸੇ ਇਹ ਰਾਜਸਥਾਨ ਦੇ ਇੱਕ ਸਕੂਲ ਦੀ ਗੱਲ ਨਹੀਂ, ਇਕੱਲੇ ਰਾਜਸਥਾਨ ਦੀ ਕਿਉਂ, ਪੰਜਾਬ ਦੀ ਵੀ। ਇਹ ਕਿਸੇ ਇੱਕ ਸਕੂਲ ਦਾ ਮਾਮਲਾ ਨਹੀਂ ਹੈ। ਰਾਜਸਥਾਨ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਨਾ, ਤਾਂ ਤੁਸੀਂ ਦੇਖਿਓ, ਰਾਜਸਥਾਨ ਦੇ ਵਿੱਚ ਬਹੁਤ ਇਹੋ ਜਿਹੇ ਪਿੰਡ ਨੇ ਜਿੱਥੇ ਸਕੂਲ ਹੀ ਹੈ ਨਹੀਂ। ਉੱਥੋਂ ਦੇ ਬੱਚੇ ਵਿਚਾਰੇ ਉਵੇਂ ਹੀ ਤੁਰੇ ਤੁਰੇ ਫਿਰਦੇ ਆ। ਜੇਕਰ ਉਹਨਾਂ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਭਾਈ ਇੱਥੇ ਤੁਹਾਡੇ ਬੱਚੇ ਪੜ੍ਹਨ ਕਿਉਂ ਨਹੀਂ ਜਾਂਦੇ, ਉਹ ਕਹਿੰਦੇ ਜੀ ਇੱਥੇ ਨੇੜੇ ਤੇੜੇ ਕੋਈ ਸਕੂਲ ਹੀ ਹੈ ਨਹੀਂ, ਅਸੀਂ ਆਪਦੇ ਬੱਚੇ ਪੜ੍ਹਨ ਕਿੱਥੋਂ ਲਾਈਏ, ਅੱਤ ਦੀ ਗਰੀਬੀ ਆ ਇੱਥੇ। ਤਾਂ ਸਰਕਾਰਾਂ, ਉਹ ਜੇ ਪੁੱਛਿਆ ਜਾਂਦਾ ਕਿ ਸਰਕਾਰਾਂ ਤਾਂ ਕਹਿੰਦੀਆਂ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਸਿੱਖਿਆ ਵੱਲ ਧਿਆਨ ਦੇ ਰਹੇ ਹਾਂ, ਹੁਣ ਇੱਥੇ ਕੋਈ ਬੱਚਾ ਅਨਪੜ੍ਹ ਰਹੂਗਾ ਹੀ ਨਹੀਂ, ਤਾਂ ਲੋਕ ਵਿਖਾਉਂਦੇ ਆ ਕਿ ਇੱਥੇ ਤਾਂ ਸਾਡੇ ਪਿੰਡਾਂ ਨੂੰ ਜਾਣ ਵਾਸਤੇ ਕੋਈ ਸੜਕ ਹੈ ਨਹੀਂ, ਸਕੂਲ ਤਾਂ ਇੱਥੇ ਕਿੱਥੋਂ ਹੋਣੇ ਆ। ਆਹ ਤਾਂ ਹਾਲ ਆ ਰਾਜਸਥਾਨ ਦਾ। ਤੇ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਵੀ ਅਜਿਹੇ ਬਹੁਤ ਸਾਰੇ ਭੈਣਾਂ ਭਰਾ ਫੋਨ ਕਰਦੇ ਨੇ ਕਿ ਸਾਡੇ ਸਕੂਲਾਂ ਦੀ ਜਿਹੜੀ ਹਾਲਤ ਆ ਨਾ, ਸਾਡੇ ਪਿੰਡਾਂ ਦੇ ਸਕੂਲਾਂ ਦੀ, ਉਹ ਬਹੁਤ ਖਸਤਾ। ਕੋਈ ਕਹਿੰਦਾ ਸਾਡੇ ਪਿੰਡ ਵਿੱਚ ਜਿਹੜਾ ਸਕੂਲ ਆ ਉੱਥੇ ਬਾਥਰੂਮ ਹੀ ਹੈ ਨਹੀਂ, ਕੋਈ ਕਹਿੰਦਾ ਉਹਨੂੰ ਦਰਵਾਜ਼ਾ ਹੀ ਹੈ ਨਹੀਂ, ਕੋਈ ਕਹਿੰਦਾ ਸਕੂਲ ਦੀਆਂ ਖਿੜਕੀਆਂ ਹੈ ਨਹੀਂ। ਮਤਲਬ ਤਰ੍ਹਾਂ ਤਰ੍ਹਾਂ ਦੀਆਂ ਅਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ। ਤੇ ਇਹ ਪਿੱਛੇ ਜਿਹੇ ਇੱਕ ਹੋਰ ਸਕੂਲ ਦੀ ਵੀ ਖਬਰ ਸਾਹਮਣੇ ਆਈ ਸੀ ਉਹ ਮਹਾਰਾਸ਼ਟਰ ਵੱਲ ਦਾ ਇੱਕ ਸਕੂਲ ਸੀ, ਜਿੱਥੇ ਕੁੜੀਆਂ ਦਾ ਸਕੂਲ ਸੀ, ਉਹ ਕੁੜੀਆਂ ਦਾ ਹੋਸਟਲ ਬਣਿਆ ਹੋਇਆ ਸੀ, ਪਰ ਉਸ ਸਕੂਲ ਦੀਆਂ ਖਿੜਕੀਆਂ ਨੂੰ ਕੋਈ ਦਰਵਾਜ਼ਾ ਹੀ ਹੈ ਨਹੀਂ ਸੀ, ਕੋਈ ਬਾਰੀਆਂ ਹੀ ਹੈ ਨਹੀਂ ਸੀ ਤੇ ਨਾ ਹੀ ਬਾਥਰੂਮਾਂ ਦੇ ਅੱਗੇ ਕੋਈ ਦਰਵਾਜ਼ਾ ਸੀ। ਇਹ ਹਾਲ ਆ ਸਾਡੇ ਵਿਸ਼ਵ ਗੁਰੂ ਭਾਰਤ ਦਾ। ਇੱਕ ਇਕੱਲਾ ਸਕੂਲਾਂ ਦਾ ਮਾਮਲਾ ਹੀ ਨਹੀਂ, ਜੇ ਇੱਥੇ ਹਸਪਤਾਲਾਂ ਦਾ ਹਾਲ ਦੇਖਿਆ ਜਾਵੇ ਤਾਂ ਉਹ ਇਦੋਂ ਵੀ ਬੁਰਾ ਏ। ਥਾਂ ਥਾਂ ਤੇ ਜਲੂਸ ਨਿਕਲਿਆ ਪਿਆ ਏ। ਪਿਛਲੇ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ। ਉੜੀਸਾ ਦੀ ਉਹ ਵੀਡੀਓ ਦੱਸੀ ਜਾ ਰਹੀ ਆ, ਜਿੱਥੇ ਇੱਕ ਪਿਓ ਪੁੱਤ ਆਪਣੀ ਜਿਹੜੀ ਮਾਂ ਹੈ ਨਾ, ਮੁੰਡਾ ਤੇ ਉਹਦਾ ਪਿਓ ਦੋਨੇ ਮਾਂ ਦੀ ਲਾਸ਼ ਦੀਆਂ ਲੱਤਾਂ ਬਾਹਾਂ ਤੋੜ ਰਹੇ ਨੇ ਤੇ ਲੱਤਾਂ ਬਾਹਾਂ ਤੋੜ ਕੇ ਕਹਿੰਦੇ ਉਹਦੀ ਲਾਸ਼ ਨੂੰ ਬੋਰੀ ਦੇ ਵਿੱਚ ਭਰ ਰਹੇ ਨੇ, ਤਾਂ ਕਿ ਪਿਓ ਪੁੱਤ ਸੋਚਦੇ ਨੇ ਕਿ ਅਸੀਂ ਇਸ ਲਾਸ਼ ਨੂੰ ਆਪਣੇ ਮੋਢਿਆਂ ਉੱਤੇ ਚੁੱਕ ਕੇ ਆਪਣੇ ਪਿੰਡ ਲਿਜਾ ਸਕੀਏ। ਕਿਉਂ? ਕਿਉਂਕਿ ਉਹਨਾਂ ਨੂੰ ਕੋਈ ਐਂਬੂਲੈਂਸ ਹੀ ਨਹੀਂ ਮਿਲੀ ਆਪਣੀ ਮਾਂ ਦੀ ਲਾਸ਼ ਲਿਜਾਣ ਵਾਸਤੇ। ਤੇ ਕੀ ਮੈਂ ਸੋਚ ਰਹੀ ਸੀ ਕਿ ਜੇਕਰ ਇਹਨਾਂ ਨੂੰ ਕੋਈ ਐਂਬੂਲੈਂਸ ਮਿਲ ਵੀ ਜਾਂਦੀ ਤਾਂ ਜਿੰਨੀ ਗਰੀਬੀ ਆ, ਇਹ ਵਿਚਾਰੇ ਉਹ ਐਂਬੂਲੈਂਸ ਦਾ ਖਰਚਾ ਪੇ ਕਰ ਸਕਦੇ? ਕਿਉਂਕਿ ਸਰਕਾਰੀ ਤੌਰ ਤੇ ਜਿਹੜੀਆਂ ਚੀਜ਼ਾਂ ਉਹ ਤਾਂ ਬਹੁਤ ਘੱਟ ਹੀ ਮਿਲਦੀਆਂ ਵੀ ਫ੍ਰੀ ਦੇ ਵਿੱਚ ਕਿਤੇ ਲੋਕਾਂ ਨੂੰ ਛੱਡਿਆ ਜਾਵੇ, ਇਹੋ ਜਿਹੀਆਂ ਸਹੂਲਤਾਂ ਤਾਂ ਬਹੁਤ ਘੱਟ ਹੀ ਦੇਖਣ ਨੂੰ ਮਿਲਦੀਆਂ। ਚਲੋ ਹੁੰਦਾ ਏ, ਸਰਕਾਰਾਂ ਕਹਿੰਦੀਆਂ ਕਿ ਅਸੀਂ ਇਹ ਸਾਰੀਆਂ ਚੀਜ਼ਾਂ ਮੁਹੱਈਆ ਕਰਵਾਉਂਦੇ ਹਾਂ, ਕਰਵਾਉਂਦੇ ਹੋਣਗੇ, ਪਰ ਬੜਾ ਘੱਟ ਦੇਖਣ ਨੂੰ ਮਿਲਦਾ। ਕਿਉਂਕਿ ਪਿਛਲੇ ਦਿਨੀਂ ਸਾਡੇ ਪੰਜਾਬ ਦੇ ਅੰਦਰ ਇੱਕ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਪੁਲ ਦੇ ਉੱਪਰੋਂ ਮੁੰਡਾ ਡਿੱਗਿਆ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਵਾਰ-ਵਾਰ ਐਂਬੂਲੈਂਸ ਨੂੰ ਫੋਨ ਲਾ ਰਹੇ ਸੀ ਕਿ ਜਲਦੀ ਐਂਬੂਲੈਂਸ ਆਵੇ ਤਾਂ ਇਸ ਮੁੰਡੇ ਨੂੰ ਬਚਾ ਲਿਆ ਜਾਵੇ, ਪਰ ਅਫਸੋਸ ਦੀ ਗੱਲ, ਨਾਭੇ ਕੋਲ ਦੀ ਸ਼ਾਇਦ ਉਹ ਘਟਨਾ ਸੀ, ਪਰ ਅਫਸੋਸ ਦੀ ਗੱਲ ਕਿ ਐਂਬੂਲੈਂਸ ਮੌਕੇ ਤੇ ਪਹੁੰਚੀ ਨਹੀਂ ਤੇ ਉਹ ਮੁੰਡਾ ਖਤਮ ਹੋ ਗਿਆ। ਤਾਂ ਇਹ ਤਾਂ ਸਾਡੇ ਵਿਸ਼ਵ ਗੁਰੂ ਭਾਰਤ ਦਾ ਹਾਲ ਆ। ਉਹ ਬਹੁਤ ਦੁੱਖ ਹੋਇਆ ਉਹ ਖਬਰ ਸੁਣ ਕੇ ਪਹਿਲਾਂ ਤਾਂ ਕਿ ਬੱਚਿਆਂ ਉੱਪਰ ਸਕੂਲ ਦੀ ਛੱਤ ਡਿੱਗੀ। ਉੱਦਣ ਹੀ ਮੈਨੂੰ ਬੱਦੋਵਾਲ ਵਾਲੀ ਘਟਨਾ ਯਾਦ ਆਈ, ਸਕੂਲ ਦੀ ਛੱਤ ਡਿੱਗਣ ਵਾਲੀ। ਤੇ ਫਿਰ ਉਦੋਂ ਵੀ ਜ਼ਿਆਦਾ ਮਨ ਦੁਖੀ ਹੋਇਆ ਜਦੋਂ ਇਹ ਪਤਾ ਲੱਗਾ ਕਿ ਇੱਕ ਬੱਚੀ ਦਾ ਸੰਸਕਾਰ ਟਾਇਰ ਪਾ ਪਾ ਕੇ ਉਹਦੇ ਨਾਲ ਕੀਤਾ ਗਿਆ, ਉਹਨੂੰ ਬਾਲਣ ਵੀ ਨਸੀਬ ਨਹੀਂ ਹੋਇਆ। ਇਸ ਤੋਂ ਦੁੱਖ ਵਾਲੀ, ਇਸ ਤੋਂ ਦਰਦ ਵਾਲੀ, ਇਸ ਤੋਂ ਹਿਰਦਾ ਵਲੂੰਧਰਨ ਵਾਲੀ ਗੱਲ ਕਿਹੜੀ ਹੋ ਸਕਦੀ ਆ? ਪਰ ਸਾਡੇ ਇੱਥੇ ਸਾਡੀਆਂ ਸਰਕਾਰਾਂ ਟਾਹਰਾਂ ਮਾਰਦੀਆਂ ਨਹੀਂ ਥੱਕਦੀਆਂ ਕਿ ਸਾਡਾ ਜਿਹੜਾ ਭਾਰਤ ਆ, ਉਹ ਵਿਸ਼ਵ ਸ਼ਕਤੀ ਬਣ ਗਿਆ।